ਸਤਿ ਸ਼੍ਰੀ ਅਕਾਲ ਮੇਰੇ ਪਿਆਰੇ ਦੋਸਤੋ, I hope ਤੁਸੀਂ ਸਾਰੇ ਜਾਣੇ ਚੜ੍ਹਦੀ ਕਲਾ ਵਿੱਚ ਹੋਵੋਗੇ। ਪਰਮਾਤਮਾ ਤੰਦਰੁਸਤੀਆਂ ਬਖਸ਼ਣ, ਖੁਸ਼ੀਆਂ ਦੇਣ ਅਤੇ ਹਮੇਸ਼ਾ ਹੀ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖਣ। ਸਾਡਾ ਇੱਕੋ ਹੀ ਮੋਟਿਵ ਰਹਿੰਦਾ ਹੈ ਕਿ ਅਸੀਂ ਤੁਹਾਨੂੰ ਵਧੀਆ ਤੋਂ ਵਧੀਆ ਅਤੇ ਹੈਲਦੀ ਤੋਂ ਹੈਲਦੀ ਡਿਸ਼ਿਜ਼ ਜਿਹੜੀਆਂ ਨੇ ਉਹ ਪ੍ਰੋਵਾਈਡ ਕਰਦੇ ਰਹੀਏ। ਤਾਂ ਤੁਸੀਂ ਵੇਖਦੇ ਰਹੋ ਅਤੇ ਉਹਨਾਂ ਨੂੰ ਟਰਾਈ ਕਰਦੇ ਰਹੋ, ਬਣਾਉਂਦੇ ਰਹੋ ਅਤੇ ਆਪਣੇ ਬੱਚਿਆਂ ਨੂੰ ਖਵਾਉਂਦੇ ਰਹੋ। ਇਹ ਵੀ ਜਿਹੜੀ ਮੈਂ ਤੁਹਾਡੇ ਨਾਲ ਰੈਸਪੀ ਸਾਂਝੀ ਕੀਤੀ ਹੈ, ਇੱਕ ਬਹੁਤ ਹੀ ਵਧੀਆ ਬਿਨਾਂ ਤੜਕੇ ਵਾਲੀ ਰੈਸਪੀ ਹੈ ਅਤੇ ਅੱਧੇ ਘੰਟੇ ਵਿੱਚ ਬਣ ਕੇ ਤਿਆਰ ਹੋ ਜਾਂਦੀ ਹੈ। ਸਪੈਸ਼ਲੀ ਜਿਨ੍ਹਾਂ ਔਰਤਾਂ ਕੋਲੋਂ ਜ਼ਿਆਦਾ ਟਾਈਮ ਨਹੀਂ ਹੁੰਦਾ ਤੇ ਉਹ ਰਾਤ ਨੂੰ ਹੀ ਰਾਜਮਾ ਭਿਉਂ ਕੇ ਰੱਖ ਸਕਦੇ ਹਨ ਅਤੇ ਸਵੇਰੇ ਅੱਧੇ ਘੰਟੇ ਵਿੱਚ ਹੀ ਇੱਕ ਵਧੀਆ ਰੈਸਪੀ ਤਿਆਰ ਕਰਕੇ ਤੁਹਾਡੇ ਸਾਹਮਣੇ ਪੇਸ਼ ਕਰ ਸਕਦੇ ਹਨ, ਜਿਵੇਂ ਆਪਣੇ ਹਸਬੈਂਡ ਦੇ ਟਿਫਨਸ ਵਗੈਰਾ ਵਿੱਚ ਵੀ ਪੈਕ ਕਰ ਸਕਦੇ ਹਨ। ਤੇ ਇਹ ਬਹੁਤ ਹੀ ਵਧੀਆ ਰੈਸਪੀ ਹੈ ਤੇ ਪਲੀਜ਼ ਇਸ ਨੂੰ ਜ਼ਰੂਰ ਟਰਾਈ ਕਰਿਓ ਤੇ ਜੇਕਰ ਤੁਹਾਨੂੰ ਵਧੀਆ ਲੱਗੀ ਹੋਈ ਤੇ ਲਾਈਕ ਜ਼ਰੂਰ ਕਰਿਓ।
ਵਾਹਿਗੁਰੂ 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 ਵਾਹਿਗੁਰੂ।